ਚਲੋ ਯਾਰ ਚਲੋ ਯਾਰ ਹਾਂਜੀ ਸਰ ਜੀ ਤੁਸੀਂ ਮੇਰੇ ਨਾਲ ਗੱਲ ਕਰ ਠੀਕ ਹੋ ਤੁਸੀਂ ਚੜ੍ਹਦੀ ਕਲਾ ਜੋ ਸਭ ਵਧੀਆ ਪਹਿਲਾਂ ਮਾਰੀ ਤੁਹਾਡੀ ਜੀ ਹਰ ਗੱਲ ਸਾਹਿਬ ਦਾ ਮੱਥਾ ਤਾਂ ਵੈਸੇ ਟਿਕ ਆਉਣੀ ਆ ਜੀ ਹਮੇਸ਼ਾ ਉਦਾਂ ਹੀ ਮੱਥਾ ਟੇਕਣ ਆਇਆ ਹਾਂਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਬਹੁਤ ਦਰਸ਼ਕਾਂ ਕੀ ਇਹ ਫਿਲਮ ਕਰਨਾ ਚਾਹੁੰਦੇ ਦਰਸ਼ਕਾਂ ਨੂੰ ਇਹ ਆ ਜੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਨੂੰ ਪਰਵਾਰਿਕ ਫਿਲਮ ਜੀ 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 ਮੈਂ ਕੱਲ ਵੀ ਦੱਸਿਆ ਹੀ ਪ੍ਰੈਸ ਕਾਨਫਰੈਂਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਬਹੁਤ ਵਧੀਆ ਗਿੱਪੀ ਜੀ ਬਸ ਇਹੀ ਜੀ ਹਮੇਸ਼ਾ ਹੁੰਨੇ ਆ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹਾਂ ਹਮੇਸ਼ਾ ਵਾਤਾਵਰਣ ਕਿਉਂ ਨਹੀਂ ਜਾਂਦੇ ਜਾ ਰਹੇ ਕਿ ਕਿਸੇ ਦੇ ਵੀ ਘਰ ਵੀ ਆਵਾਂ ਕਿਸੇ ਉਹ ਦੱਸੋ ਨਹੀਂ ਨਹੀਂ ਪੁੱਛ ਨਹੀਂ ਹਰ ਵੇਰੀ ਪ੍ਰਮੋਸ਼ਨ ਕਰਦੇ ਆਂ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਲੱਗਿਆ ਕਿ ਇਹ ਬਿਚਾਰੇ ਇੰਨੇ ਟਾਈਮ ਤੋਂ ਸਾਨੂੰ ਮਿਲਦੇ ਆ ਫੋਨ ਕਰਦੇ ਆ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਅੱਜ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕੋਸ਼ਿਸ਼ ਕਰ ਰਹੇ ਆ ਕਿ ਮੈਕਸਿਮਮ ਲੋਕਾਂ ਨੇ ਕਰਿਆ ਜਾਵੇ ਅਸ਼ਰ ਵਾਲਾ ਕਿਹੜਾ ਹੋਏਗਾ ਇਹਦੇ ਵਿੱਚ ਤੁਸੀਂ ਹੋਗੇ ਕਿ ਅਮੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਸੋਹਣੀ ਆ ਜੀ ਸਤਿ ਸ੍ਰੀ ਅਕਾਲ ਜੀ ਚੜ੍ਹਦੀ ਕਲਾ ਜੀ ਜਿੰਦਾਬਾਦ ਜੀ ਪੰਜਾਬ ਦੇ ਵਿੱਚ ਲਾ ਕੇ ਕਾਫੀ ਚਿਰ ਮਸੱਦ ਕਿਤੇ ਆ ਓਹ ਕਾਰਟ ਕਰ ਲਓ ਜੀ ਚੱਲ ਰਹੇ ਆ ਇਹ ਕੁੜੀਆਂ ਵਿੱਚੇ ਘੜਤ ਮੜਾ। ਪਿੱਛੇ ਖੜਾ ਜੀ ਸਾਹਿਬ ਜੀ ਸਾਹਿਬ। ਥੋੜਾ ਥੋੜਾ ਮਾੜਾ ਪਿੱਛੇ ਹੋ ਜਾਓ। ਕੁੜੀਆਂ ਵੀ ਭਰਾਉਣਗੇ। ਹਾਂ ਜੀ। ਹੋਰ ਜੱਟਰੀ ਕਲਾ ਟਿੱਕ ਟਾਕ ਹੋ। ਬਾਈ ਜੀ ਖਾਲਸਾ ਬਾਈ ਜੀ ਫਤਿਹ ਜੀ ਬੜੀ ਕਰਮ ਵਾਲੀ ਸਾਧਕ ਨੂੰ ਦਿੰਦੇ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਹੈ ਤੁਸੀਂ ਇੰਨੀ ਗਰਮੀ ਦੇ ਵਿੱਚ ਟਾਈਮ ਕੱਢ ਕੇ ਪਹੁੰਚੇ ਜੀ। ਤੇ ਬਹੁਤ-ਬਹੁਤ ਪਿਆਰ ਤੇ ਬਸ ਮਹਾਰਾਜੇ ਅਰਦਾਸ ਕਰਨਾ ਹੈ। ਤੇ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼। ਤੇ ਬਸ ਇਹ ਹੋਰ ਅਰਦਾਸ ਕਾਲਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ। ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਹੈ ਬੇਸਾ ਉਸ ਨੂੰ ਪਛਾਣ ਦੇ ਨੀ ਨੀ ਪਛਾਣਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਅਕਾਲਪੁਰਗ ਸਾਡੇ ਦੀ ਕਿਰਪਾ ਕਰੇ ਮਹਾਰਾ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਪਾਲਾ ਕੌਣ ਹੋਇਆ ਇਹਦਾ ਇਹ ਫਿਲਮ ਵੇਖਿਆ ਤੁਸੀਂ ਇਹ ਭਾਈ ਇਹ ਵੀ ਦੱਸੋ ਹੋਰ ਆ ਜਸਤ ਜੇ ਉਹ ਜੋ ਸਾਈਡ ਤੇ ਮੀਡੀਆ ਅੰਦਰ ਨਹੀਂ ਕੋਈ ਜਾਊਗਾ ਜਿੰਨੇ ਕੋਈ ਫੋਟੋ ਫੋਟੋ ਨਹੀਂ ਦਿੱਤੇ ਖੈ ਚਲੋ ਮੀਡੀਆ ਦੇ ਅੰਦਰ ਜਾਊਗਾ ਇੱਥੇ ਫੋਟੋ ਖਿਚਾ ਲੈ ਆਪਣਾ ਕੰਮ

ਸੱਚਖੰਡ ਸ੍ਰੀ ਰਮੰਦਰ ਸਾਹਿਬ ਕੇ ਪਹੁੰਚੋ ਮੰਨੋ ਉਸ ਵੀ ਆਣੀ ਆ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗੀਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹਦਾ ਅਸਰ ਤੱਕੇ ਜੀ ਵਾਹਿਗੁਰੂ ਮਿਹਰ ਕਰੇ ਤੁਹਾਨੂੰ ਵੀ ਹੋ ਕਰਨੇ ਵਤ ਵਤ ਸਪੋਰਟ ਕਰਿਓ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਿਲਜੀਤ ਦਾ ਲਾਲੀਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਚੁੱਪਣ ਲਈ ਉੱਚਾ ਚੁੱਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ ਹਾਂਜੀ